ਸੋਸ਼ਲ ਮੀਡੀਆ ਤੇ ਆਈ ਕਲਿੱਪ ਆਇਆ ਵਾ ਕਿ ਮੈਂ ਪਹਿਲਾਂ ਵੀ ਐਂ ਕਰਦਾ ਰਿਹਾ, ਅੱਗੇ ਵੀ ਐਂ ਕਰੂੰਗਾ। ਤੁਹਾਡੇ ਸਾਹਮਣੇ ਮੈਂ ਤਾਂ ਕੋਈ ਆਦਤ ਬਣਾ ਨਹੀਂ ਦਿੱਤੀ।
ਇਹ ਲੋਕਤੰਤਰ ਦਾ ਘਾਣ ਨਹੀਂ ਗਾ ਜੇ ਐਵੇਂ ਚੱਲਦਾ ਰਿਹਾ?
ਦੇਖੋ ਜੀ, ਅਸੀਂ ਅੱਜ ਸ਼ੁਰੂਆਤ ਕਰ ਚੱਲੇ ਆ, ਹੁਣ ਅੱਗੋਂ ਸੰਗਤ ਦਾ ਫੈਸਲਾ, ਉਹ ਅੱਗੋਂ ਕਿਵੇਂ ਚੱਲਦੇ ਆ ਜੀ।
ਰੀਤ ਬਦਲਣੀ ਚਾਹੀਦੀ ਆ ਜੀ, ਕਿਉਂਕਿ ਲੋਕਾਂ ਦੇ ਹੱਥ ਪਾਵਰ ਹੈ, ਇਹ ਵੋਟ ਪਾਉਣ ਦੀ ਪਾਵਰ ਹੈ, ਉਹਨਾਂ ਤੋਂ ਖੋਹਣੀ ਨਹੀਂ ਚਾਹੀਦੀ। ਇਲੈਕਸ਼ਨ ਹੋਣਗੇ, ਸਾਰੇ ਇਲੈਕਸ਼ਨ ਹੋਣਗੇ। ਕੁਲਬੀਰ ਸਿੰਘ ਜੀਰਾ ਨੇ ਐ ਬਿਲਕੁਲ ਨਹੀਂ ਕਿਹਾ ਕਿ
ਉਹਨਾਂ ਨੇ ਆਖਿਆ ਜੇ ਅਗਲੀ ਵਾਰੀ ਵੀ ਅਸੀਂ ਨਹੀਂ, ਮਤਲਬ ਜੇ ਵੋਟਾਂ ਪੈਂਦੀਆਂ ਇਹਦਾ ਮੋੜਵਾਂ ਜਵਾਬ ਦੇਵਾਂਗੇ।
ਦੇਖੋ, ਦੇਖੋ।
ਦੋਸਤੋ, ਤੁਸੀਂ ਦੇਖ ਰਹੇ ਹੋ Real News 47। ਇਸ ਵੇਲੇ ਮੌਜੂਦ ਹਾਂ ਅਸੀਂ ਵਕੀਲਾਂ ਵਾਲਾ ਜ਼ੋਨ, ਜਿਹੜਾ ਕਿ ਬਹੁਤ ਹੀ ਜ਼ਿਆਦਾ ਹਾਈ ਪ੍ਰੋਫਾਈਲ ਬਣ ਚੁੱਕਾ, ਕਿਉਂਕਿ ਇਹ ਹਾਈ ਪ੍ਰੋਫਾਈਲ ਬਣਨ ਦਾ ਕਾਰਨ ਕੀ ਹੈ? ਇੱਥੇ ਇੱਕ ਪਾਸੇ ਵਿਧਾਇਕ ਨਰੇਸ਼ ਕਟਾਰੀਆ ਜਿਹੜੇ ਆਮ ਆਦਮੀ ਪਾਰਟੀ ਤੋਂ ਹੈ, ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਖੜੇ ਨੇ। ਦੂਜੇ ਪਾਸੇ ਮਹਿਕਦੀਪ ਸਿੰਘ ਹੈ, ਜਿਹੜਾ ਕਿ ਮਹਿੰਦਰਜੀਤ ਸਿੰਘ ਜੀਰਾ ਸਾਬਕਾ ਚੇਅਰਮੈਨ ਵੀ ਨੇ ਤੇ ਸਾਬਕਾ ਕੁਲਬੀਰ ਸਿੰਘ ਜੀਰਾ ਜਿਹੜੇ ਐਮਐਲਏ ਨੇ, ਉਹਨਾਂ ਦਾ ਭਰਾ ਹੈ। ਤੀਜੇ ਪਾਸੇ ਲੈ ਲਈਏ ਸਾਬਕਾ ਚੇਅਰਮੈਨ ਜਿਹੜਾ ਅਕਾਲੀ ਦਲ ਦੇ ਸੀਗੇ ਕੁਲਦੀਪ ਸਿੰਘ ਬੰਬ, ਉਹ ਇੱਥੇ ਮੌਜੂਦਾ ਚੋਣ ਲੜ ਰਹੇ ਨੇ। ਤੇ ਇਹ ਲੋਕਾਂ ਦੀ ਤੁਸੀਂ ਲਾਈਨ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ ਉਹਨਾਂ ਦੇ ਵਿੱਚ ਇਹ ਵੋਟਾਂ ਪਾਉਣ ਦਾ, ਕਿਉਂਕਿ ਕਾਫੀ ਲੰਮਾ ਸਮਾਂ ਬੀਤ ਚੁੱਕਾ ਹੈ, ਇਹ ਵੋਟਾਂ ਵੇਖਣ ਨੂੰ ਨਹੀਂ ਮਿਲੀਆਂ। ਜੇ ਸਿਰਫ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਵੋਟਾਂ ਵੇਖਣ ਨੂੰ ਹੀ ਮਿਲਦੀਆਂ ਨੇ, ਪੰਚਾਇਤਾਂ ਵੀ ਨਿਬੜ ਗਈਆਂ, ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣਾਂ ਵੀ ਨਿਬੜ ਗਈਆਂ, ਬਲਾਕ ਸੰਮਤੀਆਂ ਵੀ ਨਿਬੜ ਗਈਆਂ। ਇਹ ਬਿਲਕੁਲ ਹੀ ਇਹ ਚੋਣਾਂ ਨਹੀਂ ਹੋਣ ਦਿੱਤੀਆਂ ਗਈਆਂ। ਲੋਕਤੰਤਰ ਦਾ ਜਿਹੜਾ ਘਾਣ ਆ ਬਹੁਤ ਜ਼ਿਆਦਾ ਕੀਤਾ ਗਿਆ, ਪਰ ਹੁਣ ਲੱਗਦਾ ਲੋਕਾਂ ਨੂੰ ਫੇਰ ਅਕਲ ਆ ਰਹੀ ਹੈ ਤੇ ਉਹ ਜਿਹੜੇ ਰਾਜਨੀਤਿਕ ਹੈ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜਾ ਇਹਨਾਂ ਦੀਆਂ ਜਿਹੜੀਆਂ ਵੋਟਾਂ ਪਵਾਈਆਂ ਜਾਣ। ਇੱਥੇ ਸਾਡੇ ਨਾਲ ਬੰਦੇ ਉਮੀਦਵਾਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਰਪ੍ਰੀਤ ਜੀ, ਅੱਜ ਚੋਣਾਂ ਹੋ ਰਹੀਆਂ, ਕਿਵੇਂ ਲੱਗ ਰਿਹਾ, ਮਾਹੌਲ ਕਿਦਾਂ ਦਾ?
ਮਾਹੌਲ ਬਹੁਤ ਸ਼ਾਂਤੀਪੂਰਵਕ ਹੈ ਜੀ, ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਹੀ ਲਿਆ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ। ਪੂਰਾ ਵਧੀਆ ਮਾਹੌਲ ਹੈ ਜੀ, ਸ਼ਾਂਤੀਪੂਰਵਕ।
ਕਿੰਨੀ ਕੁ ਵੋਟ ਪੈ ਗਈ ਹੈ?
ਵੋਟ ਜੀ 600 ਵੋਟ ਤੋਂ ਉੱਪਰ ਪੈ ਚੁੱਕੀ ਹੈ ਜੀ ਤੇ 500-600 ਹਜੇ ਹੋਰ ਪੈਣੀ ਹੈ ਜੀ।
ਇਹ ਸਭ ਤੋਂ ਜ਼ਿਆਦਾ ਜਿਹੜਾ ਸੈਂਸਿਟਿਵ ਏਰੀਆ, ਲੜਾਈ ਵਾਲਾ ਜਿਹੜਾ ਜ਼ੋਨ ਹੈ, ਉਹ ਵਕੀਲਾਂ ਵਾਲਾ ਬਣਿਆ ਹੋਇਆ, ਕਿਉਂਕਿ ਸ਼ੰਕਰ ਕਟਾਰੀਆ ਵਿਧਾਇਕ ਦੇ ਸੁਪੁੱਤਰ, ਉਹ ਇੱਕ ਪਾਸੇ ਜਿਹੜਾ ਮਹਿਕਦੀਪ ਆ, ਸਾਬਕਾ ਵਿਧਾਇਕ ਦਾ ਜਿਹੜਾ ਐਮਐਲਏ ਕੁਲਬੀਰ ਸਿੰਘ ਜੀਰਾ ਤੇ ਉਹਦੇ ਫਾਦਰ ਜਿਹੜੇ ਆ ਸਾਬਕਾ ਚੇਅਰਮੈਨ ਵੀ ਰਹੇ, ਇੱਕ ਪਾਸੇ ਅਕਾਲੀ ਦਲ ਤੋਂ ਜਿਹੜੇ ਕੁਲਦੀਪ ਸਿੰਘ ਬੰਬ ਆ, ਉਹ ਵੀ ਖੜੇ ਆ। ਕਿਵੇਂ ਲੱਗ ਰਿਹਾ ਆਪਸੀ ਪਿਆਰ ਨਾਲ ਕੈਂਪੇਨਿੰਗ ਕੀਤੀ ਗਈ ਜਾਂ ਕੀ ਧੱਕਾ ਮੁੱਕੀ ਕੀਤੀ?
ਨਹੀਂ ਜੀ।
ਜਾਂ ਦਬਕਾਇਆ ਗਿਆ?
ਕੋਈ ਸਾਡੇ ਦਬਕਾਉਣ ਵਾਲਾ ਕੰਮ ਨਹੀਂ ਜੀ। ਚਲੋ ਜਿਹੜਾ ਵੀ ਕੋਈ ਵੀ ਵੋਟਰ ਸਪੋਰਟਰ ਹੁੰਦਾ ਜੀ, ਆਪਦੀ ਪਾਰਟੀ ਦੇ ਨਾਲ ਜੁੜਿਆ ਹੁੰਦਾ। ਅਸੀਂ ਬਾਈ ਜੀ, ਬਾਈ ਨਰੇਸ਼ ਕਟਾਰੀਆ ਜੀ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹਾਂ। ਬਾਈ ਸ਼ੰਕਰ ਕਟਾਰੀਆ ਜੀ ਤਾਂ ਬਹੁਤ ਹੀ ਵਧੀਆ ਨਿੱਘੇ ਤੇ ਚੰਗੇ ਸੁਭਾਅ ਦੇ।
ਆਮ ਆਦਮੀ ਪਾਰਟੀ ਦੇ ਸਪੋਰਟਰ ਹੋ ਤੁਸੀਂ?
ਸਪੋਰਟਰ ਹਾਂ ਜੀ।
ਠੀਕ ਹੈ।
ਤੇ ਸਾਡੇ ਜੀ, ਸਾਡੇ ਤਿੰਨੇ ਪਾਰਟੀਆਂ ਨੇ ਜੀ, ਅਕਾਲੀ ਦਲ ਵੀ ਹੈ ਜੀ, ਕਾਂਗਰਸ ਵੀ ਹੈ ਜੀ ਤੇ ਝਾੜੂ ਵੀ ਹੈ ਜੀ। ਤੇ ਬਾਕੀ ਅਸੀਂ ਜਦੋਂ ਮੰਨ ਲਓ ਜੀ ਹੁਣ ਇਲੈਕਸ਼ਨ ਚੱਲ ਰਿਹਾ ਜੀ, ਕੋਈ ਜਿੰਨੇ ਦਿਨ 10-15 ਦਿਨ ਇਲੈਕਸ਼ਨ ਚੱਲਣਾ, ਉਨੇ ਦਿਨ ਜੀ ਸਾਰੇ ਬੰਦਿਆਂ ਨੇ ਆਪਣੀ ਆਪਦੀ ਪਾਰਟੀ ਤੇ ਮਗਰ ਸਪੋਰਟ ਕਰਨੀ ਤੇ ਜ਼ੋਰ ਲਗਾਉਣਾ ਜੀ। ਤੇ ਜਦੋਂ ਇਲੈਕਸ਼ਨ ਖਤਮ ਹੋ ਜਾਂਦਾ ਜੀ, ਉਦੋਂ ਸਾਡਾ ਪਿੰਡ ਸਾਰਾ ਜੀ ਭਰਾਪੇ ਤੌਰ ਤੇ ਰਹਿੰਦਾ ਜੀ, ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਆ ਜੀ।
ਇੱਥੇ ਜਿਹੜਾ ਕਿ ਦੇਖ ਸਕਦੇ ਹਾਂ ਕਿ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਬੀਬੀਆਂ ਭੈਣਾਂ ਜਿਹੜੀਆਂ ਕਿ ਇੱਥੇ ਲਾਈਨਾਂ ਵਿੱਚ ਲੱਗੀਆਂ ਨੇ ਤੇ ਅੰਦਰ ਜਿਹੜੀ ਹੈ VOTING ਹੈ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ। ਅੰਦਰ ਜਿਹੜੇ ਕੈਂਡੀਡੇਟ ਦੇ, ਉਹਨਾਂ ਉਮੀਦਵਾਰਾਂ ਦੇ ਬੰਦੇ ਵੀ ਬੈਠੇ ਹੈ ਤੇ ਨਾਲ ਜਿਹੜੇ ਰਿਟਰਨਿੰਗ ਅਫਸਰ ਵਗੈਰਾ ਜਿਹੜੇ ਵੋਟ ਪਵਾ ਰਹੇ ਨੇ, ਉਹ ਆਪਦਾ ਬੜੇ ਸਹੀ ਢੰਗ ਨਾਲ ਵੋਟ ਪੋਲ ਕੀਤੀ ਜਾ ਰਹੀ ਹੈ। ਇਸ ਵਾਰ ਜਿਹੜੀ ਇਹ ਵੋਟ ਹੈ ਬੈਲਟ ਪੇਪਰ ਤੇ ਪਾਈ ਜਾ ਰਹੀ ਹੈ, ਬਕਸੇ ਦੇ ਵਿੱਚ ਬੰਦ ਕੀਤੀ ਜਾ ਰਹੀ ਹੈ। ਤੇ ਇਹ ਬੀਬੀਆਂ ਭੈਣਾਂ, ਬੀਬੀ, ਇਹ ਵੋਟ ਪਾਉਣ ਆਏ ਹੋ?
ਹਾਂਜੀ।
ਕਿਵੇਂ ਦਾ ਮਾਹੌਲ ਲੱਗ ਰਿਹਾ ਇੱਥੇ ਅੱਜ?
ਬਹੁਤ ਵਧੀਆ ਲੱਗਦਾ ਜੀ।
ਕਹਿੰਦੇ ਸੀ ਵਾਹਵਾ ਲੜਾਈ ਝਗੜੇ ਵਾਲਾ ਪਿੰਡ ਬਣ ਸਕਦਾ, ਕਿਉਂਕਿ ਵਿਧਾਇਕ ਦਾ ਭਰਾ ਖੜਾ, ਵਿਧਾਇਕ ਦਾ ਮੁੰਡਾ ਖੜਾ।
ਨਹੀਂ ਜੀ, ਇਹੋ ਜਿਹਾ ਤਾਂ ਨਹੀਂ ਲੱਗਦਾ, ਬਹੁਤ ਵਧੀਆ ਸਾਡਾ ਪਿੰਡ ਹੈ।
ਭਾਈਚਾਰਕ ਸਾਂਝ ਪੂਰੀ ਹੈ?
ਹਾਂਜੀ, ਪੂਰੀ ਸਾਂਝ।
ਤੇ ਕਿਵੇਂ ਲੱਗਦਾ ਭੈਣ ਜੀ ਤੁਹਾਨੂੰ? ਕੁਛ ਤਾਂ ਬੋਲੋ ਤਾਂ, ਦੱਸੋ ਤਾਂ ਸਹੀ।
ਵਧੀਆ ਲੱਗਦਾ।
ਕਿਵੇਂ ਲੱਗਦਾ ਅੱਜ? ਕਿੰਨਾ ਚਿਰ ਹੋ ਗਿਆ ਪੰਚਾਇਤੀ ਵੋਟਾਂ ਵੀ ਨਹੀਂ ਪਈਆਂ ਤੇ ਬਲਾਕ ਸੰਮਤੀ ਦੀਆਂ ਵੀ ਨਹੀਂ ਪਈਆਂ, ਜ਼ਿਲ੍ਹਾ ਪਰਿਸ਼ਦ ਦੀਆਂ ਹੁਣ ਪੈ ਰਹੀਆਂ।
ਹਾਂਜੀ।
ਕਿੰਨੇ ਚਿਰ ਬਾਅਦ ਵੋਟਾਂ ਪੈ ਰਹੀਆਂ ਇਹ?
ਪਤਾ ਨਹੀਂ।
ਕਿਵੇਂ ਲੱਗ ਰਹੀਆਂ ਵੋਟਾਂ ਤੁਹਾਨੂੰ?
ਵਧੀਆ, ਵਧੀਆ ਲੱਗਦਾ ਜੀ।
ਕੰਮ ਕਾਰ ਘਰ ਦਾ ਕਰਕੇ ਆਏ ਹੋ ਤੁਸੀਂ?
ਹਾਂਜੀ।
ਹੁਣ ਇੱਥੇ ਟਾਈਮ ਭਾਵੇਂ ਜਿੰਨਾ ਮਰਜ਼ੀ ਲੱਗ ਜਾਏ।
ਹਾਂਜੀ, ਹਾਂਜੀ।
ਬੀਬੀ, ਕਿਵੇਂ ਲੱਗ ਰਿਹਾ ਵੋਟ ਪਾਣ ਆਏ ਹੋ?
ਸਾਨੂੰ ਬਹੁਤ ਵਧੀਆ ਮਾਹੌਲ ਲੱਗ ਰਿਹਾ ਜੀ। ਸ਼ਾਂਤਮਈ ਤਰੀਕੇ ਨਾਲ ਵੋਟਾਂ ਪਈ ਜਾਂਦੀਆਂ।
ਕਿਵੇਂ ਲੱਗ ਰਿਹਾ ਜੀ?
ਵਧੀਆ ਲੱਗਦਾ।
ਇਹ ਕਾਫੀ ਲੰਬੇ ਸਮੇਂ ਬਾਅਦ ਜਿਹੜੀਆਂ ਵੋਟਾਂ ਪੈ ਰਹੀਆਂ ਇਹ, ਕਿਉਂਕਿ ਪਹਿਲਾਂ ਪੰਚਾਇਤ ਨਹੀਂ ਪਈਆਂ, ਦੂਜੀਆਂ ਨਹੀਂ ਪਈਆਂ ਗਿਆ। ਹੁਣ?
ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈ ਰਹੀਆਂ, ਨਾ ਕੋਈ ਪੰਚਾਇਤ ਸਮਿਤੀ ਦੀਆਂ ਪਈਆਂ, ਨਾ ਦੂਜੀਆਂ ਪਈਆਂ। ਤੇ ਵਾਹਵਾ ਲੰਮੇ ਸਮੇਂ ਤੋਂ ਪੈ ਰਹੀਆਂ ਤਾਂ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ।
ਕੀ ਇਹ ਮੁੱਦਾ ਕੀ ਹੈ, ਮਤਲਬ ਕੀ ਸਮਝਦੇ ਹੋ ਕਿ ਜਿਹੜਾ ਜਿੱਤ ਜਾਵੇ ਉਹ ਕਿੱਦਾਂ ਦੇ ਕੰਮ ਪਿੰਡ ਵਾਸੀਆਂ ਦੇ ਕਰੇ ਆਪਣੇ?
ਉਹ ਜਿਹੜੇ ਕੰਮ ਚੰਗੇ ਕੰਮ ਕਰੇ, ਜਿਹੜਾ ਵੀ ਕੋਈ ਜਿੱਤ ਜਾਵੇ, ਕੋਈ ਘਾਟ ਨਾ ਹੋਣ ਦੇਵੇ, ਚੰਗੇ ਕੰਮ ਕਰੇ।
ਪਿੰਡ ਵਾਸੀਆਂ ਵੱਲੋਂ ਜਿਹੜਾ ਕਿ ਇੱਕ ਉਮੀਦ ਕੀਤੀ ਜਾ ਰਹੀ ਕਿ ਜੇ ਕੋਈ ਜਿੱਤ ਜਾਂਦਾ ਜਿਹੜਾ ਵੀ, ਉਹ ਪਿੰਡ ਵਾਸੀਆਂ ਦੀ ਜਿਹੜੇ ਹੱਕ ਦੇ ਵਿੱਚ ਜਿਹੜੇ ਕੰਮ ਬਣਦੇ ਆ, ਉਹ ਕੀਤੇ ਜਾਣ। ਅੰਦਰ ਦੇਖ ਸਕਦੇ ਕਿ ਸਹੀ ਢੰਗ ਨਾਲ ਜਿਹੜੀ ਹੈ ਵੋਟ ਪੋਲ ਕੀਤੀ ਜਾ ਰਹੀ ਹੈ। ਹੋਰ ਵੀ ਇੱਥੇ ਉਮੀਦਵਾਰ ਪਹੁੰਚਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਲੋਕਤੰਤਰ ਹੈ ਜੀ, ਸਾਰਿਆਂ ਦਾ ਵੋਟ ਪਾਉਣ ਦਾ ਹੱਕ ਹੈ। ਸਾਰੇ ਲਾਈਨਾਂ 'ਚ ਲੱਗੇ ਆ, ਸ਼ਾਂਤਮਈ ਨਾਲ ਤੇ VOTING ਹੋ ਰਹੀ ਹੈ ਜੀ।
ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਹੋ ਆਏ ਹੋ?
ਮੈਂ ਤਕਰੀਬਨ 20 ਤੋਂ 25 ਪਿੰਡਾਂ 'ਚ ਹੋ ਰਿਹਾ ਹੈ ਤੇ ਬਿਲਕੁਲ ਸ਼ਾਂਤਮਈ ਮਾਹੌਲ ਹੈ ਜੀ।
ਇਹ ਸੀਟ ਜਿਹੜੀ ਮਤਲਬ ਆਪਾਂ ਇਹੋ ਜਿਹੀ ਜ਼ੋਨ ਕਹੀਏ ਬੜੀ ਹੋਟ ਮੰਨੀ ਗਈ ਹੈ, ਕਿਉਂਕਿ ਤੁਸੀਂ ਮੌਜੂਦਾ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਦੇ ਸੁਪੁੱਤਰ ਹੋ ਔਰ ਦੂਸਰੇ ਪਾਸੇ ਆਪਾਂ ਵੇਖਦੇ ਸਾਬਕਾ ਐਮਐਲਏ ਕੁਲਵੀਰ ਸਿੰਘ ਜੀਰਾ ਦਾ ਭਰਾ ਮਹਿਕਦੀਪ ਸਿੰਘ ਹੈ ਔਰ ਦੋਵਾਂ ਦੇ ਪਹਿਲੇ ਪਹਿਲੇ ਇਲੈਕਸ਼ਨ ਨੇ। ਇਹਨੇ ਕਰੀਅਰ ਤੈਅ ਕਰਨਾ ਤੁਹਾਡਾ।
ਮੈਂ ਐਮਐਲਏ ਦੇ ਪੁੱਤਰ ਹੋਣ ਦੇ ਨਾਲ ਨਾਲ ਹਲਕੇ ਦਾ ਸੇਵਾਦਾਰ ਵੀ ਹਾਂ। ਇਹ ਜੀ ਸੰਗਤ ਦਾ ਫੈਸਲਾ ਵਾ ਜੀ, ਉਹਨਾਂ ਨੇ ਦੇਖਣਾ ਵਾ ਕਿ ਕਿਹੜਾ ਕਿ ਉਹਨਾਂ ਦਾ ਭਰਾ ਵਾ, ਉਹਨਾਂ ਦਾ ਪੁੱਤ ਹੈ, ਉਹਨਾਂ ਦਾ ਵੀਰ ਹੈ, ਉਹਨਾਂ ਦਾ ਭਤੀਜਾ, ਕਿ ਜਿਹੜਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਔਖੇ ਸੌਖੇ ਟਾਈਮ ਦੇ ਵਿੱਚ। ਇਹ ਉਹਨਾਂ ਦਾ ਫੈਸਲਾ, ਜੋ ਉਹਨਾਂ ਦਾ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਹੈ।
ਕਿਵੇਂ ਜੀ ਕੀਤਾ ਤੁਹਾਡਾ ਕਿ ਹਾਂ ਵੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜੀ ਜਾਵੇ?
ਦੇਖੋ ਜੀ, ਹਰੇਕ ਬੰਦਾ ਕਹਿੰਦਾ ਵਾ ਕਿ ਜਦੋਂ ਆਪਾਂ ਸੇਵਾ ਕਰਦੇ ਆਂ, ਠੀਕ ਹੈ ਜੀ, ਸਾਰੇ ਹਲਕੇ ਦੀ ਇਹ ਡਿਮਾਂਡ ਸੀ ਕਿ ਤੁਸੀਂ ਵੀ ਬਾਈ ਜੀ ਕੋਈ ਨਾ ਕੋਈ ਆਪਾਂ ਇਲੈਕਸ਼ਨ ਲੜਨਾ ਵਾ, ਤੇ ਮੈਨੂੰ ਇਹ ਪਲੇਟਫਾਰਮ ਠੀਕ ਲੱਗਾ ਤੇ ਇਸ ਲਈ ਮੈਂ ਇਹ ਮੈਦਾਨ 'ਚ ਆਇਆ।
ਕਟਾਰੀਆ ਸਾਹਿਬ, ਤੁਸੀਂ ਵੇਖਿਆ ਨਾ, ਇਸ ਪਿੰਡ ਵਿੱਚ ਸਿਰਫ ਥੋੜਾ ਜਿਹਾ ਉਤਸ਼ਾਹ ਲੋਕਾਂ 'ਚ ਆ, ਬਾਕੀ ਜਿੰਨੇ ਵੀ ਪਿੰਡ ਆ ਲੋਕਾਂ 'ਚ ਉਤਸ਼ਾਹ ਨਹੀਂ ਹੈਗਾ ਵੋਟਾਂ ਪਾਉਣ ਦਾ, ਕੀ ਕਾਰਨ?
ਸਰ, ਤੁਹਾਨੂੰ ਵੀ ਪਤਾ ਕਿ ਸਵੇਰ ਸਵੇਰ ਦਾ ਟਾਈਮ ਹੁੰਦਾ ਵਾ, ਹਲੇ ਲੋਕੀ ਘਰਾਂ ਚੋਂ ਨਿਕਲ ਰਹੇ ਆ, ਤਕਰੀਬਨ ਮੇਰੇ ਹਿਸਾਬ 'ਚ 1:30 ਵਜੇ ਦਾ ਟਾਈਮ ਹੋ ਚੁੱਕਾ ਵਾ।
ਪਰ ਰਹਿ ਗਏ 2-2.5 ਘੰਟੇ ਰਹਿ ਗਏ ਨੇ।
ਨਹੀਂ, ਬਾਕੀ ਕਿਹੜੇ ਤਾਂ ਦੇਖੋ ਜੀ, ਕਿਹੜੇ ਛੋਟੇ ਪਿੰਡ ਹੈ ਕਿੰਨਾ ਦੀ ਦੋ ਮੇਰੇ ਹਿਸਾਬ 4-4, 5-500 ਵੋਟ ਹੈ।
ਘੰਟੇ 30% ਪੋਲ ਹੋਈਆਂ।
ਤੇ ਉਸ ਹਿਸਾਬ ਨਾਲ ਉੱਥੇ ਹੁੰਦਾ ਉਵੇਂ ਦਾ ਵੀ ਉਹ ਜਿਹੜੇ ਵੱਡੇ ਪਿੰਡ, ਹੁਣ ਮੇਰੇ ਹਿਸਾਬ 'ਚ ਇੱਥੇ 16-1700 ਵੋਟ ਹੈ ਤੇ ਉਸ ਹਿਸਾਬ ਨਾਲ ਇੱਥੇ ਕਰਾਊਡ, ਉਸ ਹਿਸਾਬ ਨਾਲ ਕਰਾਊਡ ਹੈ ਜੀ।
ਕਟਾਰੀਆ ਸਾਹਿਬ, ਪਿਛਲੇ 10 ਸਾਲਾਂ ਤੋਂ ਪਹਿਲੀ ਵਾਰੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ, ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ।
ਦੇਖੋ, ਇਹ ਹੌਟ ਸੀਟ ਮੰਨੀ ਜਾਂਦੀ ਸੀ ਤੁਹਾਡੀ, ਕਿੱਦਾਂ ਦੇਖਦੇ ਕਿ ਹੌਟ ਸੀਟ ਦੇ ਵਿੱਚ ਹੌਟ ਹੈ ਜਾਂ ਆਰਾਮ ਨਾਲ ਸ਼ਾਂਤੀ ਨਾਲ ਹੋਈ ਹੈ?
ਤੁਹਾਡੇ ਸਾਹਮਣੇ ਹੀ ਹੈ ਜੀ, ਸ਼ਾਂਤਮਈ ਨਾਲ ਹੋ ਰਿਹਾ ਵਾ, ਬਿਲਕੁਲ ਵਧੀਆ ਸੀਟ ਹੈ ਜੀ। ਦੇਖੋ ਜੀ, ਹੌਟ ਸੀਟ ਹੈ ਪੰਜਾਬ ਦੇ, ਜਿਵੇਂ ਦੋਵੇਂ ਲੀਡਰ ਹੈ ਕਿ ਫੇਮਸ ਲੀਡਰ, ਤੇ ਸਾਰੇ ਦੀ ਨਿਗਾਹ ਇਸ ਸੀਟ ਤੇ ਹੈ ਜੀ।
ਮਹਿਕਦੀਪ ਆਇਆ, ਉਹਨੇ ਕਿਹਾ ਕਿ ਪਿਛਲੇ ਕਾਗਜ਼ ਨਹੀਂ ਭਰਨ ਦਿੱਤੇ ਗਏ। ਇਹ ਕਿਵੇਂ ਲੱਗਦਾ ਕਿ ਇਹ ਸ਼ੁਰੂਆਤ ਉਹਨਾਂ ਦੀ ਕੀਤੀ ਜਾਂ ਪਿਛਲੀਆਂ ਸਰਕਾਰਾਂ ਦੀ ਸ਼ੁਰੂਆਤ?
ਇਹ ਤਾਂ ਜੀ ਮੇਰੇ ਕੋਲ ਹੁਣ ਕਾਹਦੇ ਲਈ ਘੁਮਾਉਂਦੇ ਜੇ, ਤੁਹਾਨੂੰ ਵੀ ਪਤਾ ਵਾ, ਤੇ ਕਾਹਦੇ ਲਈ ਇਹ ਕਰਦੇ ਜੀ?
ਕਿਵੇਂ ਖਤਮ ਕੀਤਾ ਜਾਊ?
ਕਹਿੰਦੇ ਜ਼ਬਰ ਸੰਮਤੀਆਂ ਹੋਈਆਂ, ਇਹ ਸਬਰ ਸੰਮਤੀ ਕਹਿੰਦੇ ਵੀ ਸਰਪੰਚੀਆਂ ਕਹਿੰਦੇ ਜ਼ਬਰ ਸੰਮਤੀ ਹੋਈ ਸੀ।
ਦੇਖੋ ਜੀ, ਦੇਖੋ ਜੀ, ਮੈਂ ਕਿਸੇ ਦਾ ਮੂੰਹ ਨਹੀਂ ਫੜ ਸਕਦਾ, ਠੀਕ ਹੈ।
ਕਹਿ ਕੇ ਗਏ ਨੇ।
ਜੇ ਉਹ ਚੋਣਾਂ ਹੋਈਆਂ, ਇਹ ਵੀ ਹੋ ਰਹੀਆਂ ਵਾ, ਉਹ ਤਾਂ ਜੀ ਇਹਨਾਂ ਦੀ ਇੱਕ ਫਾਈਲਾਂ ਸੀ ਵਿੱਚ ਕਾਗਜ਼ ਪੂਰੇ ਨਹੀਂ ਹੈਗੇ ਸੀ, ਐਵੇਂ ਲਾਈਨ 'ਚ ਰੱਖਤੀਆਂ। ਕਿਹੜੇ ਉਹਨਾਂ ਦੇ ਬੰਦੇ ਸੀ, ਉਹ ਕਹਿੰਦੇ ਕਿ ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ, ਹੁਣ ਕਰੀਏ ਕੀ, ਮਾਰੀ ਤਾਂ ਸਾਨੂੰ ਆਣਾ ਪਿਆ ਵਾ ਤੇ ਸਾਡਾ ਕੋਈ ਮਤਲਬ ਨਹੀਂ ਹੈਗਾ ਸੀ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ।
ਕੋਈ ਇਹਦਾ ਦਬਦਬਾ ਤਾਂ ਨਹੀਂ ਸੀ ਸਰਕਾਰ ਦਾ ਕਰਕੇ ਲੋਕਾਂ ਰੱਦ ਕੀਤੇ ਗਏ ਕਾਗਜ਼?
ਤੇ ਜੇ ਬਾਈ ਜੀ ਉਹ ਰੱਦ ਹੋਣੇ ਸੀ ਤਾਂ ਫਿਰ ਇਹ ਕਿਉਂ ਨਹੀਂ ਹੋਏ ਹੈਗੇ?
ਇੱਕ ਕੁਲਵੀਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹ ਕਹਿ ਰਹੇ ਆ ਵੀ ਮਤਲਬ ਮੈਂ ਅਗਲੀ ਸਰਕਾਰ ਦੇ ਵਿੱਚ ਵੀ ਇਹ ਕਰੂੰਗਾ, ਪਰ ਉਹਨਾਂ ਦਾ ਹੁਣ ਜੇਕਰ ਉਹ ਸਰਕਾਰ ਆਉਂਦੀ ਪਰ ਉਹ ਮੁੱਕਰ ਗਏ, ਉਹ ਕਹਿੰਦੇ ਇਹ ਤਾਂ ਕਹੀ ਨਹੀਂ, ਗੱਲ ਹੀ ਨਹੀਂ ਕਹੀ ਮਹਿਕਦੀਪ ਜੀ ਆਏ ਸੀ ਤੇ।
ਦੇਖੋ ਜੀ, ਸੋਸ਼ਲ ਮੀਡੀਆ ਤੇ ਆਈ ਕਲਿੱਪ ਆਇਆ ਵਾ ਕਿ ਮੈਂ ਪਹਿਲਾਂ ਵੀ ਐ ਕਰਦਾ ਰਿਹਾ, ਅੱਗੇ ਵੀ ਐ ਕਰੂੰਗਾ। ਤੁਹਾਡੇ ਸਾਹਮਣੇ ਮੈਂ ਤਾਂ ਕੋਈ ਆਪ ਤਾਂ ਬਣਾ ਨਹੀਂ ਦਿੱਤੀ।
ਇਹ ਲੋਕਤੰਤਰ ਦਾ ਘਾਣ ਨਹੀਂਗਾ ਜਿਵੇਂ ਚੱਲਦਾ ਰਿਹਾ ਤੇ।
ਦੇਖੋ ਜੀ, ਅਸੀਂ ਅੱਜ ਸ਼ੁਰੂਆਤ ਕਰ ਚੱਲੇ ਆ, ਹੁਣ ਅੱਗੋਂ ਸੰਗਤ ਦਾ ਫੈਸਲਾ, ਉਹ ਅੱਗੋਂ ਕਿਵੇਂ ਚੱਲਦੇ ਆ ਜੀ।
Okay, thank you.
ਇੱਕ ਇੱਥੇ ਇਸ ਵੇਲੇ ਕਾਂਗਰਸ ਪਾਰਟੀ ਤੋਂ ਜਿਹੜੇ ਮਹਿਕਦੀਪ ਸਿੰਘ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮਹਿਕਦੀਪ ਜੀ, ਕਿਵੇਂ ਚੱਲ ਰਿਹਾ ਮਾਹੌਲ? ਕਹਿੰਦੇ ਸੀ ਕਿ ਬਹੁਤ ਜ਼ਿਆਦਾ ਇਹ ਸੈਂਸਿਟਿਵ ਏਰੀਆ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਣਾ ਜੀ। ਦੇਖੋ, ਸੈਂਸਿਟਿਵ ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕ ਪਿਆਰ ਬਹੁਤ ਦੇ ਰਹੇ ਆ। ਕਿਉਂਕਿ ਅੱਜ ਜਦੋਂ ਮੈਂ ਘਰੋਂ ਤੁਰਿਆ ਤਾਂ ਸਭ ਤੋਂ ਪਹਿਲਾਂ ਗੁਰੂ ਨੂੰ ਯਾਦ ਕਰਕੇ ਤੁਰਿਆ, ਉਹਨਾਂ ਦਾ ਆਸ਼ੀਰਵਾਦ ਓਟ ਆਸਰਾ ਲੈ ਕੇ ਤੁਰਿਆ। ਤਾਂ ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਸੈਂਸਿਟਿਵ ਆ, ਸਭ ਵਧੀਆ ਚੱਲ ਰਿਹਾ, ਆਲ ਗੁੱਡ।
ਕਿਉਂਕਿ ਆਹ ਜਿਹੜਾ ਜ਼ੋਨ ਬੜਾ ਹੋਟ ਮੰਨਿਆ ਗਿਆ ਹੈ, ਕਿਉਂਕਿ ਇੱਕ ਪਾਸੇ ਆਪਾਂ ਵੇਖਦੇ ਮੌਜੂਦਾ ਐਮਐਲਏ ਦੇ ਪੁੱਤਰ, ਮੈਂ ਕਹਿੰਦਾ ਵੀ ਐਮਐਲਏ ਦੇ ਨਾਲ ਹੀ ਤੁਹਾਡੀ ਫਾਈਟ ਹੋ ਰਹੀ ਹੈ ਨਾ?
ਹਾਂਜੀ ਹਾਂਜੀ।
ਤੇ ਦੂਸਰੇ ਪਾਸੇ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਵੀ ਸੁਰਖੀਆਂ ਦੇ ਨੇ, ਤੁਸੀਂ ਉਹਨਾਂ ਦੇ ਛੋਟੇ ਭਰਾ ਹੋ।
ਅਕਾਲੀ ਦਲ ਤੋਂ ਚੇਅਰਮੈਨ ਵੀ ਨੇ ਸਾਬਕਾ।
ਕੁਲਦੀਪ ਸਿੰਘ ਬੰਬ ਨੇ ਜੀ।
ਹਾਂਜੀ।
ਤਿੰਨੇ ਉਮੀਦਵਾਰ ਦੀ ਗੱਲ ਕਰੀਏ, ਸਾਰੇ ਧੜੱਲੇਦਾਰ ਨੇ ਤੇ ਇਹ ਇਲਾਕੇ ਦੇ ਵਿੱਚ ਇਹ ਚਰਚਾ ਹੋ ਰਹੀ ਵੀ ਇੱਥੇ ਡਾਂਗ ਸੋਟਾ ਖੜਕੂ ਖੜਕੂ।
ਜੀ। ਦੇਖੋ, ਜਿੱਥੇ ਪਰਮਾਤਮਾ ਦੀ ਕਿਰਪਾ ਹੋਵੇ ਨਾ, ਉੱਥੇ ਸੁੱਖ ਸ਼ਾਂਤੀ ਹੁੰਦੀ ਆ।
ਕਿਆ ਬਾਤ ਹੈ।
ਮੈਂ ਨਹੀਂ ਸਮਝਦਾ ਕਿ ਕੋਈ ਡਾਂਗ ਸੋਟਾ ਖੜਕੂਗਾ। ਤੇ ਕਿਉਂਕਿ ਮੈਂ ਲਗਭਗ 80% ਪਿੰਡ ਕੱਢ ਆਇਆ।
ਕਿਆ ਬਾਤ ਹੈ।
ਪਰ ਮਾਹੌਲ ਸਾਰੇ ਕਿਤੇ ਬਹੁਤ ਵਧੀਆ, ਕੋਈ ਡਾਂਗ ਸੋਟੇ ਵਾਲਾ ਕੰਮ ਹੈ ਨਹੀਂ ਕਿਤੇ।
ਕਿੰਨੇ ਪਰਸੈਂਟ ਵੋਟ ਹੋ ਗਈ? ਪੋਲ ਹੋ ਚੁੱਕੀ ਹੈ, ਕਿੰਨੇ ਪਰਸੈਂਟ?
ਦੇਖੋ, ਜਿਹੜੇ ਵੱਡੇ ਪਿੰਡ ਨੇ ਉੱਥੇ ਫਿਲਹਾਲ ਥੋੜੀ ਘੱਟ ਪੋਲ ਹੋਈ ਆ, ਜਿਹੜੇ ਛੋਟੇ ਪਿੰਡ ਨੇ ਉੱਥੇ 50% ਤੱਕ ਪੋਲ ਹੋ ਚੁੱਕੀ ਹੈ।
ਘੱਟ ਹੋਣ ਦਾ ਕੀ ਕਾਰਨ ਤੁਸੀਂ ਮੰਨਦੇ ਹੋ? ਕਿਉਂ ਲੋਕਾਂ 'ਚ ਉਤਸ਼ਾਹ ਨਹੀਂ ਹੈਗਾ।
ਲੋਕਾਂ 'ਚ ਉਤਸ਼ਾਹ ਨਹੀਂ ਹੈਗਾ?
ਨਹੀਂ, ਉਤਸ਼ਾਹ ਹੈਗਾ ਵੀਰੇ। ਗੱਲ ਇਹ ਹੈ ਕਿ ਕਈ ਵੱਡੇ ਪਿੰਡਾਂ 'ਚ ਨਾ ਪੋਲਿੰਗ ਬੂਥ ਇੱਕ ਆ, ਇਹ ਸਰਕਾਰ ਦੀ ਨਾਕਾਮੀ ਆ। ਕਿਉਂਕਿ ਗੱਲ ਇਹ ਹੈ ਕਿ ਜਿਹੜਾ ਪਿੰਡ ਵੱਡਾ, ਉਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਇੰਨੀ ਵੋਟ ਆ ਤੇ ਉਹਨਾਂ ਨੂੰ ਸਟੇਸ਼ਨ ਵਧਾਉਣੇ ਚਾਹੀਦੇ। ਜੇ ਪੋਲਿੰਗ ਸਟੇਸ਼ਨ ਦੋ ਹੋਣ ਤਾਂ ਉਹੀ ਜਿਹੜੀ ਵੋਟ ਆ, ਉਹ ਹੁਣ ਤੱਕ 60-70% ਪੋਲ ਹੋਈ ਹੁੰਦੀ।
1680 ਵੋਟ ਇਸ ਪਿੰਡ ਦੀ, ਪਰ ਬੂਥ ਇੱਕ ਹੈ ਨਾ। ਇੱਥੇ ਕਹਿ ਰਹੇ ਜੀ 600 ਭੁਗਤਾਨ ਹੋਈ ਹੈ ਜੀ।
ਦੇਖੋ,
ਤੇ ਘੰਟੇ 3 ਰਹਿ ਗਏ ਸਿਰਫ ਮੇਰੇ ਖਿਆਲ।
ਫਿਰ ਇਹ ਨਾਕਾਮੀ ਸਰਕਾਰ ਦੀ ਨਹੀਂ ਆ ਤਾਂ ਕੀ ਆ, ਦੱਸੋ? ਸੋ ਇਹ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਪੋਲਿੰਗ ਬੂਥ ਜਿਹੜੇ ਦੋ ਦਿੱਤੇ ਜਾਣ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ, ਸਰਕਾਰ ਉਹਨਾਂ ਬਾਰੇ ਨਹੀਂ ਸੋਚਦੀ।
ਇਸ ਪਿੰਡ ਨੇ ਇੱਕ ਏਕਾ ਵੀ ਕੀਤਾ ਕਿ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਉਹਦਾ ਪਰਿਵਾਰਕ ਮੈਂਬਰ ਜਿਹੜਾ ਵੋਟ ਪਾ ਸਕਦਾ। ਇਹ ਤੁਹਾਨੂੰ ਸਹੀ ਲੱਗਦਾ?
ਬਿਲਕੁਲ ਸਹੀ ਹੈ ਜੀ। ਪਰ ਪਰਿਵਾਰਕ ਵੋਟ ਨੂੰ ਆਪਣਾ ਮੇਰਾ ਕਹਿਣ ਦਾ ਮਤਲਬ ਹੈ ਕਿ ਜੋ ਬਜ਼ੁਰਗ ਨੇ, ਉਹਨਾਂ ਦਾ ਹੱਕ ਹੈ ਕਿ ਉਹਨਾਂ ਦੇ ਪਰਿਵਾਰ ਕੋਲ ਹੱਕ ਹੈ ਕਿ ਉਹਨਾਂ ਦੀ ਵੋਟ ਪਾਈ ਜਾਵੇ।
ਬਾਕੀ ਪ੍ਰਸ਼ਾਸਨ ਦਾ ਕੀ ਮਤਲਬ ਵੇਖ ਰਹੇ ਹੋ ਵੀ ਪੂਰਾ ਵਧੀਆ ਉਹਨਾਂ ਦਾ?
ਬਿਲਕੁਲ ਜੀ, ਪ੍ਰਸ਼ਾਸਨ ਦਾ ਪ੍ਰਬੰਧ ਠੀਕ ਆ ਜੀ, ਬਹੁਤ ਵਧੀਆ ਹੈ। ਤੇ ਕਿਉਂਕਿ ਅੱਜ ਪ੍ਰਸ਼ਾਸਨ ਨੂੰ ਵੀ ਪਤਾ ਹੀ ਹੈ ਕਿ ਸਰਕਾਰ ਅੱਜ ਜੋ ਇਹਨਾਂ ਦੀ ਝੂਠਾਂ ਦੀ ਸਰਕਾਰ, ਗੱਪਾਂ ਦੀ ਸਰਕਾਰ, ਸਭ ਤੋਂ ਵੱਡੀਆਂ ਠੱਗੀਆਂ ਹੋ ਹੀ ਇਹਨਾਂ ਨਾਲ ਰਹੀਆਂ ਨੇ ਪ੍ਰਸ਼ਾਸਨ ਨਾਲ। ਗੱਲ ਇਹ ਆ ਕਿ ਨਹੀਂ, ਕੋਈ ਜ਼ਬਰਦਸਤੀ ਨਹੀਂ ਜੀ, ਕੋਈ ਧੱਕਾ ਨਹੀਂ, ਸਭ ਸ਼ਾਂਤਮਈ ਚੱਲ ਰਿਹਾ ਜੀ।
ਜ਼ਬਰਦਸਤੀ ਕੋਈ ਧੱਕਾ ਤਾਂ ਨਹੀਂ ਹੋ ਰਿਹਾ?
ਪਰ ਉਹ ਤੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕੱਲ ਪਰਸੋਂ ਸ਼ੰਕਰ ਕਟਾਰੀਆ ਕਹਿ ਰਹੇ ਨੇ, ਕਹਿੰਦੇ ਵੀ ਇਹਨਾਂ ਨੇ ਗੋਲੀਆਂ ਚਲਾਈਆਂ ਫਲਾਣੇ ਪਿੰਡ, ਫਲਾਣੇ ਪਿੰਡ, ਆਹ ਕੀਤਾ, ਉਹ ਕੀਤਾ। ਉਹ ਤੁਹਾਡੇ ਤੇ ਇਹੋ ਜਿਹੇ ਇਲਜ਼ਾਮ ਲਾ ਰਹੇ ਨੇ, ਕੀ ਉਹ ਬੇਬੁਨਿਆਦ ਨੇ?
ਦੇਖੋ ਬਾਈ ਜੀ, ਮੈਂ ਲਾਉਣ ਨੂੰ ਇਲਜ਼ਾਮ ਮੈਂ ਵੀ ਲਾ ਦਾਂ, ਪਰ ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਕਿਸੇ ਦੀ ਨਿੰਦਾ ਕਰਾਂ ਤੇ ਨਾ ਹੀ ਮੈਂ ਕਿਸੇ ਦਾ ਨਾਮ ਲਵਾਂ। ਠੀਕ ਹੈ ਜੀ, ਮੈਂ ਕਿਸੇ ਦੀ ਨਿੰਦਾ ਨਾ ਕਰਦਾ ਜੀ ਤੇ ਨਾ ਕਰਾਂ, ਕਿਉਂਕਿ ਮੈਂ ਇਹ ਪਾਪ ਆਪਦੇ ਸਿਰ ਨਹੀਂ ਚੜਾ ਸਕਦਾ।
ਕਿਉਂਕਿ ਜੇ ਜਿੱਤ ਜਾਂਦੇ ਰਾਜਨੀਤੀ ਸਾਫ਼ ਸੁਥਰੀ ਹੋਏਗੀ, ਕਿਉਂਕਿ ਰਾਜਨੀਤੀ ਗੰਦਲੀ ਬੜੀ ਹੋ ਗਈ।
ਬਿਲਕੁਲ ਸਾਫ਼ ਸੁਥਰੀ ਹੋਊਗੀ ਜੀ, ਕਿਉਂਕਿ ਮੈਂ ਪੜ੍ਹਿਆ ਲਿਖਿਆ। ਮੈਂ ਕੋਈ ਇੱਥੇ
ਕੀ ਸਟੱਡੀ ਤੁਹਾਡੀ?
ਮੈਂ ਗ੍ਰੈਜੂਏਸ਼ਨ ਆ ਤੇ ਹੁਣ ਮੈਂ LLB ਕਰ ਰਿਹਾ ਜੀ।
ਕੀ ਬਾਤ!
ਪਿੰਡ ਵਾਲੇ ਕਹਿੰਦੇ ਆ ਕਿ ਜਿਹੜਾ ਜਿੱਤ ਜਾਵੇ ਉਹ ਪਿੰਡ ਦੇ ਵਿਕਾਸ ਦੇ ਬਾਰੇ ਸੋਚੇ, ਕੀ ਇਦਾਂ ਹੋਏਗਾ?
ਬਿਲਕੁਲ ਹੋਊਗਾ ਜੀ। ਮੈਂ ਜੀਰਾ ਪਰਿਵਾਰ ਦੀ ਫੁੱਲਵੜੀ ਚੋਂ ਆ। ਠੀਕ ਹੈ ਜੀ, ਪਿਛਲੇ 70 ਸਾਲਾਂ 'ਚ ਜੇ ਕਿਸੇ ਨੇ ਜੀਰੇ ਹਲਕੇ 'ਚ ਵਿਕਾਸ ਕੀਤਾ, ਉਹ ਜੀਰਾ ਪਰਿਵਾਰ ਨੇ ਕੀਤਾ ਤੇ ਜੀਰਾ ਪਰਿਵਾਰ ਹਮੇਸ਼ਾ ਵਿਕਾਸ ਕਰੂਗਾ।
ਮਹਿਕਦੀਪ ਸਿੰਘ ਜੀ, ਪਤਾ ਲੱਗਾ ਵੀ ਤੁਹਾਡੀ ਪਹਿਲੀ ਇਹ ਚੋਣ ਜਿਹੜੀ ਆਪਾਂ ਇਲੈਕਸ਼ਨ ਪਹਿਲਾ ਹੈ ਤੁਹਾਡਾ?
ਜੀ ਬਿਲਕੁਲ, ਪਹਿਲਾ ਇਲੈਕਸ਼ਨ ਹੈ ਜੀ।
ਤੇ ਕੀ ਹੈ ਵੀ ਇਹ ਚੋਣ ਵੀ ਜੇ ਆਪਾਂ ਕਰੀਏ ਜ਼ਿਲ੍ਹਾ ਪਰਿਸ਼ਦ ਦੀ, ਇਹ ਚੋਣ ਵੀ ਵੱਡੀ ਹੁੰਦੀ ਹੈ।
ਹਾਂਜੀ ਬਿਲਕੁਲ ਜੀ।
ਕਿ ਕਈ ਵਾਰ ਹੁੰਦਾ ਵੀ
ਅੱਗੇ ਦਾ ਕੈਰੀਅਰ ਵੀ ਇਹੀ ਪੂਰਾ ਕਰਦਾ ਹੈ ਤੈਅ ਕਰਨਾ।
ਤੈਅ ਕਰਨਾ
ਦੇਖੋ, ਮੇਰਾ ਡਿਸੀਜਨ ਨਹੀਂਗਾ, ਮੇਰੇ ਵੱਡੇ ਭਰਾ ਸਰਦਾਰ ਕੁਲਬੀਰ ਸਿੰਘ ਜੀਰਾ, ਕਿਉਂਕਿ ਮੈਂ ਤਾਂ ਆ ਵੀ ਚੋਣ ਨਹੀਂ ਸੀ ਲੜਨੀ। ਤੇ ਕਿਉਂਕਿ ਤੁਸੀਂ ਕੁਲਬੀਰ ਸਿੰਘ ਜੀਰਾ ਉਹਨਾਂ ਦੀ ਵੀ ਇੰਟਰਵਿਊ ਵੇਖੀ ਹੋਊਗੀ, ਉਹਨਾਂ ਨੇ ਦੱਸਿਆ ਕਿ ਕੀ ਮਜਬੂਰੀ ਸੀ ਆ ਚੋਣ ਲੜਨ ਦੀ।
ਵੀ ਉਹਨਾਂ ਆਪਣਾ ਕਰੀਅਰ ਸਰਪੰਚੀ ਤੋਂ ਸ਼ੁਰੂ ਕੀਤਾ ਸੀ, ਤੁਸੀਂ ਜ਼ਿਲ੍ਹਾ ਪਰਿਸ਼ਦ ਤੋਂ ਸ਼ੁਰੂ ਕਰ ਰਹੇ ਹੋ।
ਜੀ ਬਿਲਕੁਲ।
ਵੀ ਲੋਕਾਂ ਦਾ ਸਾਥ ਕਿਹੋ ਜਿਹਾ ਮਿਲ ਰਿਹਾ, ਕਿਉਂਕਿ ਪਹਿਲਾਂ ਤੁਸੀਂ ਕੰਪੇਨ ਕੀਤੀ ਹੈ, ਘਰ ਘਰ ਗਏ ਹੋ, ਡੋਰ ਟੂ ਡੋਰ ਗਏ ਹੋ।
ਲੋਕ ਬਹੁਤ ਪਿਆਰ ਦਿੰਦੇ ਆ ਜੀ, ਵੱਡੇ ਮਿਲਦੇ ਆ ਜੀ, ਗਲਵਕੜੀ 'ਚ ਲੈ ਕੇ ਮਿਲਦੇ ਆ, ਬਹੁਤ ਪਿਆਰ ਮਿਲਦਾ, ਕਿਉਂਕਿ ਜੀਰਾ ਪਰਿਵਾਰ ਨੇ ਇੱਜ਼ਤ ਖੱਟੀ ਹੈ ਤਾਂ ਅੱਜ ਲੋਕ ਪਿਆਰ ਦਿੰਦੇ ਨੇ।
ਇੱਕ ਪਿਛਲੀਆਂ ਸਰਕਾਰਾਂ ਮੌਕੇ ਲੋਕਤੰਤਰ ਦਾ ਘਾਣ ਹੋ ਰਿਹਾ, ਉਹਨੂੰ ਕਿਵੇਂ ਸਮਝਦੇ ਹੋ, ਉਹ ਕਿਵੇਂ ਖਤਮ ਹੋ ਸਕਦਾ?
ਦੇਖੋ, ਮੈਂ ਸਮਝਦਾ ਕਿ ਜੇ ਲੋਕਤੰਤਰ ਦਾ ਘਾਣ ਤੁਸੀਂ ਰੋਕਣਾ ਹੈ ਤਾਂ ਉਹਦੇ ਲਈ ਯੂਥ ਨੂੰ ਅੱਗੇ ਆਉਣਾ ਪੈਣਾ, ਪੜ੍ਹੇ ਲਿਖੇ ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਅੱਜ ਕੈਨੇਡਾ ਅਮਰੀਕਾ ਜਾ ਰਹੇ ਆ, ਉਹਨਾਂ ਨੂੰ ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਸ਼ਾਇਦ ਹੋ ਸਕਦਾ ਹੈ ਕਿ 2-3 ਸਾਲ ਆਪਾਂ ਨੂੰ ਔਖਾ ਹੋਵੇ ਇਹਨਾਂ ਨਾਕਾਮ ਸਰਕਾਰਾਂ ਕਰਕੇ, ਪਰ ਜੇ ਆਪਾਂ ਪੜ੍ਹੇ ਲਿਖੇ ਨੌਜਵਾਨ ਅੱਗੇ ਆਉਣੇ ਆ ਤਾਂ ਹੋ ਸਕਦਾ ਆਪਾਂ ਇਸੇ ਪੰਜਾਬ ਨੂੰ ਬੁਲੰਦੀਆਂ ਤੇ ਲੈ ਜਾ ਸਕੀਏ।
ਜਿਵੇਂ ਨੋਮੀਨੇਸ਼ਨ ਨਹੀਂ ਭਰਨ ਦਿੱਤੀ ਜਾ ਰਹੀ।
ਬੰਦੇ ਜਿਹੜੇ ਇਹ ਸਰਕਾਰ ਦੇ ਵਿੱਚ ਜਾਂ ਪਿਛਲੀ ਸਰਕਾਰਾਂ ਦੇ ਵਿੱਚ ਰਹੇ ਆ, ਉਹ ਪਰ ਉਹ ਹਮੇਸ਼ਾ ਲਈ ਲੋਕਤੰਤਰ ਨੂੰ ਲੈ ਕੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਉਹ ਪੇਪਰ ਪਾੜ ਦਿੱਤੇ ਜਾਂਦੇ, ਭਰਨ ਨਹੀਂ ਦਿੱਤੇ ਜਾਂਦੇ। ਇਹਨੂੰ ਕੀ ਸਮਝਦੇ ਹੋ ਤੁਸੀਂ ਤੁਹਾਡੀ ਨੌਜਵਾਨੀ ਕਰਕੇ?
ਨੋਮੀਨੇਸ਼ਨ ਦੇ ਪੇਪਰ ਫਾਈਲਾਂ ਪਾੜੀਆਂ ਜਾਂਦੀਆਂ, ਉਹਦੇ ਬਾਰੇ ਕੀ ਤੁਹਾਡਾ ਖਿਆਲ ਹੈ?
ਵੀਰੇ, ਨੌਜਵਾਨ ਜਿਹੜੀਆਂ ਹੁਣ BDPO ਦਫ਼ਤਰ ਹੁਣ ਪਾੜੀਆਂ ਗਈਆਂ, ਉਹ
ਸਰਪੰਚੀ ਵੇਲੇ ਵੀ ਆਪਾਂ
ਸਰਪੰਚੀ ਵੇਲੇ ਗੋਲੀ ਤੱਕ ਚੱਲੀ ਜੀਰੇ।
ਮਿਊਨਿਸਪਲ ਦੀ ਕਮੇਟੀ ਹਰੇਕ।
ਬਿਲਕੁਲ ਜੀ ਬਿਲਕੁਲ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ।
ਇਹ ਲਗਾਤਾਰ ਸਰਕਾਰਾਂ ਤੋਂ ਚੱਲਦਾ ਆ ਰਿਹਾ ਵੀ ਇਹ ਗਾਂਹ ਰੀਤ ਬਦਲੇਗੀ, ਇਹ ਪੁੱਛਣਾ ਚਾਹੁੰਦੇ ਨੇ।
ਇਹ ਰੀਤ ਬਦਲਣੀ ਚਾਹੀਦੀ ਆ ਜੀ, ਕਿਉਂਕਿ ਲੋਕਾਂ ਦੇ ਹੱਥ ਪਾਵਰ ਹੈ, ਇਹ ਵੋਟ ਪਾਉਣ ਦੀ ਪਾਵਰ ਹੈ, ਉਹਨਾਂ ਤੋਂ ਖੋਹਣੀ ਨਹੀਂ ਚਾਹੀਦੀ।
ਬਿਲਕੁਲ।
ਕਿਉਂਕਿ ਇੱਕ ਹੀ ਪਾਵਰ ਹੈ ਲੋਕਾਂ ਕੋਲੇ, ਇੱਕ ਹੀ ਹੱਕ ਉਹਨਾਂ ਨੂੰ ਦਿੱਤਾ ਗਿਆ ਹੈ। ਜੇ ਆਪਾਂ ਉਹ ਵੀ ਹੱਕ ਖੋਹ ਲਿਆ, ਲੋਕਾਂ ਕੋਲੇ ਕੁਝ ਵੀ ਹੈ ਨਹੀਂ।
ਇਹ ਕੋੜਾ ਘੁੱਟ ਕੌਣ ਭਰੇਗਾ, ਕੌਣ ਇਸ ਦੀ ਪਹਿਲ ਕਰੇਗਾ?
ਮੈਂ ਤਾਂ ਹੀ ਤੁਹਾਨੂੰ ਕਿਹਾ, ਪੜ੍ਹੇ ਲਿਖੇ ਜੇ ਨੌਜਵਾਨ ਅੱਗੇ ਆਉਣ ਤਾਂ ਕੋੜਾ ਘੁੱਟ ਆਪੇ ਭਰਨਗੇ।
ਜਿਵੇਂ
ਨੌਜਵਾਨਾਂ ਨੂੰ ਤਾਂ ਵੈਸੇ ਹੀ,
ਸਰਕਾਰ ਸਾਡੀ ਦੁਬਾਰਾ ਆਊਗੀ ਤੇ ਅਸੀਂ ਦੁਬਾਰਾ ਵੀ ਅਸੀਂ ਐਵੇਂ ਹੀ ਰੱਖਾਂਗੇ, ਅਸੀਂ ਵੀ ਪੱਗਾਂ ਵੋਟਾਂ ਨਹੀਂ ਪੈਣ ਦੇਵਾਂਗੇ। ਉਹਨਾਂ ਦੀ ਆਪਦੀ ਮਤਲਬ ਜਵਾਨੀ ਸੀ।
ਬਿਲਕੁਲ ਗਲਤ ਹੈ ਜੀ। ਇਲੈਕਸ਼ਨ ਹੋਣਗੇ, ਸਾਰੇ ਇਲੈਕਸ਼ਨ ਹੋਣਗੇ। ਕੁਲਬੀਰ ਸਿੰਘ ਜੀਰਾ ਨੇ ਐ ਬਿਲਕੁਲ ਨਹੀਂ ਕਿਹਾ ਕਿ
ਆਖਿਆ ਜੀ, ਉਹਨਾਂ ਨੇ ਆਖਿਆ ਜੇ ਅਗਲੀ ਵਾਰੀ ਵੀ ਅਸੀਂ ਨਹੀਂ ਮਤਲਬ ਜੇ ਵੋਟਾਂ ਪੈਣ ਦੇਵਾਂਗੇ, ਇਹਦਾ ਮੋੜਵਾਂ ਜਵਾਬ ਦੇਵਾਂਗੇ।
ਦੇਖੋ ਦੇਖੋ ਦੇਖੋ, ਮੋੜਵਾਂ ਜਵਾਬ ਐ ਨਹੀਂ ਦਿੱਤਾ ਜਾਂਦਾ। ਮੋੜਵਾਂ ਜਵਾਬ ਐ ਦਿੱਤਾ ਜਾਂਦਾ ਹੈ ਕਿ ਜਿਹੜੇ ਪਿੰਡ ਆ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਪਿੰਡਾਂ 'ਚ ਸਰਬਸੰਮਤੀ ਹੋਵੇ।
ਸੱਚ ਹੈ।
ਠੀਕ ਹੈ ਜੀ, ਕਿਉਂਕਿ ਉਹਦੇ ਨਾਲ ਦੀ ਕੋਈ ਰੀਸ ਨਹੀਂ।
ਉਹ ਤੇ ਇਹ ਵੀ ਆ ਝਾੜੂ ਸਰਕਾਰ ਵੀ ਕਹਿੰਦੀ ਵੀ ਅਸੀਂ ਸਰਬਸੰਮਤੀ ਕਰਾਈਏ, ਤੇ ਤੁਹਾਨੂੰ ਪਤਾ ਸਰਬਸੰਮਤੀ ਕਿ ਜਬਰਸੰਮਤੀ ਹੈ।
ਨਹੀਂ, ਹੁਣ ਜਿਹੜੇ ਆ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਚੱਲੀਆਂ ਹੈ, ਕਿਹੜੀ ਸਰਬਸੰਮਤੀ ਆ ਉਹ? ਇਹ ਚੌਂਕ 'ਚ ਹੁੰਦੀਆਂ ਨੇ, ਜੀਰਾ ਚੌਂਕ 'ਚ ਸਰਬਸੰਮਤੀਆਂ ਹੁੰਦੀਆਂ? ਮੈਨੂੰ ਦੱਸੋ। ਜਿਹੜੀ ਗੋਲੀ ਚੱਲੀ ਲੋਕਾਂ ਤੇ, ਇੱਟ ਰੋੜਾ ਚੱਲਿਆ, ਟਰਾਲੀਆਂ ਭਰ ਭਰ ਲਿਆਏ ਇਹ ਇੱਟ ਰੋੜੇ ਦੀਆਂ, ਕਿਹੜੀ ਸਰਬਸੰਮਤੀ ਸੀ ਉਹ? ਕੋਈ ਸਰਬਸੰਮਤੀ ਨਹੀਂ ਹੋਈ, ਕਿਸੇ ਪਿੰਡ ਸਰਬਸੰਮਤੀ ਨਹੀਂ ਹੋਈ। ਜੀਰੇ 'ਚ ਇੱਕ ਪਿੰਡ ਗਿਣਾ ਦਿਓ ਮੈਨੂੰ ਜਿੱਥੇ ਸਰਬਸੰਮਤੀ ਹੋਈ ਹੋਵੇ।
ਸਰਪੰਚ ਬਣੇ, ਧੱਕੇਸ਼ਾਹੀ ਨਾਲ ਬਣੇ, ਉਹ ਅਸਰ ਪਊਗਾ ਇਹਨਾਂ ਵੋਟਾਂ 'ਚ ਜੀ?
ਬਿਲਕੁਲ ਅਸਰ ਪੈ ਰਿਹਾ। ਤੁਸੀਂ ਪਿੰਡ ਪਿੰਡ ਜਾ ਕੇ ਦੇਖ ਸਕਦੇ ਹੋ।
ਬਿਲਕੁਲ ਜੀ, ਅੱਜ ਹਰੇਕ ਜਿੱਤਣ ਦਾ ਦਾਅਵਾ ਕਰ
ਇਹ ਸੀ ਮਹਿਕਦੀਪ ਸਿੰਘ, ਜਿਨ੍ਹਾਂ ਨੇ ਆਪਦੇ ਵਿਚਾਰ ਮੀਡੀਆ ਦੇ ਸਾਹਮਣੇ ਰੱਖੇ ਤੇ ਬਹੁਤ ਵਧੀਆ ਗੱਲਾਂ ਕਹੀਆਂ ਕਿ ਜਿਹੜਾ ਕਿ ਪੜ੍ਹਿਆ ਲਿਖਿਆ ਨੌਜਵਾਨ ਹੈ, ਉਹ ਜਦੋਂ ਅੱਗੇ ਆਏਗਾ ਤੇ ਉਹ ਇਹਨਾਂ ਚੀਜ਼ਾਂ ਨੂੰ ਖਤਮ ਕਰ ਸਕਦਾ ਹੈ ਕਿ ਜਿਹੜਾ ਲੋਕਾਂ ਦਾ ਲੋਕਤੰਤਰ ਦਾ ਘਾਣ ਹੋ ਰਿਹਾ, ਉਹ ਵੋਟ ਪਾਉਣ ਦਾ ਅਧਿਕਾਰ ਲੋਕਾਂ ਦਾ ਫਿਰ ਦੁਬਾਰਾ ਜਿਹੜਾ ਸਹੀ ਸਾਬਤ ਕਰ ਸਕਦਾ ਹੈ। ਦੀਪਕ ਭਾਰਗਵ, Real News, ਜੀਰਾ।